ਸਤਿ ਸ਼੍ਰੀ ਅਕਾਲ ਜੀ, ਸਵਾਗਤ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਸ਼ੁਭ ਸਿਤਾਰੇ ਉਦੋਂ ਹੀ ਹੁੰਦੇ ਆ ਜਦੋਂ ਅਸੀਂ ਇਸ ਨੂੰ ਸ਼ੁਭ ਮੰਨਦੇ ਆ। ਕੋਈ ਸਾਡਾ ਦੁਸ਼ਮਣ ਥੋੜਾ ਹੀ ਹੈ, ਕੋਈ ਸਾਡਾ ਐਂਟੀ ਥੋੜਾ ਹੀ ਹੈ, ਕੋਈ ਸਾਡੇ ਨੁਕਸਾਨ ਕਰਨ ਨੂੰ ਥੋੜਾ ਹੀ ਬੈਠਾ ਹੈ। ਪਰਮਾਤਮਾ ਤੇ ਸਾਡਾ ਵੈਰੀ ਹੈ ਹੀ ਨਹੀਂ ਹੈ, ਤੇ ਫਿਰ ਅਸੀਂ ਪਰੇਸ਼ਾਨ ਕਿਉਂ? ਕੁਐਸਚਨ ਤੇ ਮੇਨ ਇਹੀ ਹੈ, ਹੈਨਾ? 2024 ਆ ਰਿਹਾ ਹੈ। ਚੰਗਾ ਚੰਗਾ ਸੋਚਣ ਨਾਲ, ਵਿਸ਼ਾਲ ਸੋਚਣ ਨਾਲ ਵਿਸ਼ਾਲ ਹੁੰਦਾ ਏ, ਹੁੰਦਾ ਏ। ਪਰ ਕਦੋਂ ਹੁੰਦਾ ਏ? ਜਦੋਂ ਅੱਛੇ ਕਰਮ ਕੀਤੇ ਜਾਂਦੇ ਆ, ਚੰਗੀ ਨੀਅਤ ਨਾਲ ਕੀਤੇ ਜਾਂਦੇ ਆ। ਬੜੀ ਵੱਡੀ ਸਾਰੀ ਸਮਾਈਲ ਨਾਲ 2024 ਦਾ ਸਵਾਗਤ ਕਰੋ। ਕੱਲ ਦਾ ਪਤਾ ਨਹੀਂ ਤੇ ਵੱਡੀਆਂ ਵੱਡੀਆਂ ਪਲੈਨਿੰਗਾਂ ਨਹੀਂ ਕਰਨੀਆਂ, ਪਰ ਇਹ ਜ਼ਰੂਰ ਸੋਚਣਾ ਹੈ ਕਿ ਆਉਣ ਵਾਲਾ ਸਾਲ ਸਾਡਾ ਇਸ ਨਾਲੋਂ ਬੈਸਟ ਜਾਣ ਵਾਲਾ ਹੈ। ਕਿਉਂ ਬੈਸਟ ਜਾਣ ਵਾਲਾ ਹੈ? ਕਿਉਂਕਿ ਅਸੀਂ ਮਿਹਨਤ ਕਰਨ ਵਾਲੇ ਹਾਂ। ਕਿਉਂ ਬੈਸਟ ਜਾਣ ਵਾਲਾ ਹੈ? ਕਿਉਂਕਿ ਅਸੀਂ ਬੈਸਟ ਹਾਂ, ਅਸੀਂ ਵਧੀਆ ਵਾਂ। ਆਪਣਾ ਕੌਨਫੀਡੈਂਸ ਹੀ ਤੁਹਾਡਾ ਤੁਹਾਨੂੰ ਹਰ ਪਾਸੇ ਸਕਸੈਸ ਦਵਾ ਸਕਦਾ ਹੈ। ਕਹਿਣ ਨਾਲ ਕੁਝ ਨਹੀਂ ਹੋਣਾ, ਹਿੰਮਤ ਤੁਹਾਡੇ ਅੰਦਰ ਦੀ, ਤੁਹਾਡੇ ਅੰਦਰ ਦੀ ਮਜ਼ਬੂਤੀ ਤੁਹਾਨੂੰ ਹਮੇਸ਼ਾ ਕਾਮਯਾਬ ਬਣਾਉਂਦੀ ਹੈ, ਖਾਸ ਤੌਰ ਤੇ ਸਿੰਘ ਰਾਸ਼ੀ ਵਾਲੇ। ਜੀ ਹਾਂ, 2024 ਸਿੰਘ ਰਾਸ਼ੀ ਵਾਲਿਆਂ ਦੇ ਲਈ ਕਿਸ ਤਰ੍ਹਾਂ ਦਾ ਜਾਏਗਾ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਸਿੰਘ, ਸਿੰਘ ਦਾ ਮਤਲਬ ਸ਼ੇਰ ਹੈ ਜੀ। ਜੀ ਹਾਂ, ਸਿੰਘ ਦਾ ਮਤਲਬ ਸ਼ੇਰ ਤੇ ਸਿੰਘ ਦਾ ਮਤਲਬ ਰਾਜਾ, ਗ੍ਰਹਿਾਂ ਦਾ ਰਾਜਾ। ਜਿੱਦਾਂ ਕਿ ਜੰਗਲ ਦਾ ਰਾਜਾ ਸ਼ੇਰ ਮੰਨਿਆ ਜਾਂਦਾ ਹੈ, ਇਸੇ ਤਰ੍ਹਾਂ ਹੀ ਗ੍ਰਹਿਾਂ ਦਾ ਰਾਜਾ ਸੂਰਜ ਹੈ। ਜੇ ਇਹਦਾ ਮਾਲਕ ਕੌਣ ਹੈ? ਸਿੰਘ ਰਾਸ਼ੀ ਦਾ ਮਾਲਕ ਹੀ ਸੂਰਜ ਹੈ। ਤੇ ਸੂਰਜ ਗ੍ਰਹਿਾਂ ਦਾ ਰਾਜਾ 4 ਦਿਨ ਨਾਲ ਆਵੇ ਤਾਂ ਦੇਖੋ ਕੀ ਹਾਲਤ ਹੋ ਜਾਂਦੀ ਹੈ। ਸੂਰਜ ਦੇ ਨਾਲ ਹੀ ਬਹੁਤ ਸਾਰੇ ਜੀਵ ਜੰਤੂਆਂ ਨੂੰ ਐਨਰਜੀ ਮਿਲਦੀ ਹੈ, ਖਾਣਾ ਮਿਲਦਾ ਹੈ, ਭੋਜਨ ਮਿਲਦਾ ਹੈ। ਇਹ ਹਰਿਆਵਲ ਜੋ ਹੈ, ਇਹਨਾਂ ਤੋਂ ਹੀ ਆਪਣਾ ਬਹੁਤ ਕੁਝ ਸੂਰਜ ਦੀ ਰੋਸ਼ਨੀ ਤੋਂ ਲੈਂਦੀ ਹੈ, ਆਪਾਂ ਜਾਣਦੇ ਹਾਂ। ਸਾਡੀ ਇਨਸਾਨਿਕ ਹੱਡੀ ਦਾ ਕਾਰਕ ਵੀ, ਹੱਡੀਆਂ ਦਾ ਕਾਰਕ ਵੀ ਕੌਣ ਮੰਨਿਆ ਜਾਂਦਾ ਹੈ? ਸੂਰਜ। ਬਚਪਨ ਦੇ ਵਿੱਚ ਬੱਚਾ ਜਦੋਂ ਬਿਲਕੁਲ ਛੋਟਾ ਜਿਹਾ ਹੁੰਦਾ ਹੈ ਤਾਂ ਡਾਕਟਰ ਕਹਿੰਦੇ ਆ ਇਹਦੀ ਪਿੱਠ ਨੂੰ ਧੁੱਪ ਲਵਾਓ, ਪੀਲੀਆ ਹੋ ਜਾਵੇ, ਖੂਨ ਦੀ ਕਮੀ ਹੋ ਜਾਵੇ ਤਾਂ ਡਿੱਪ ਨਹੀਂ ਲੱਗਦੀ, ਪਿੱਠ ਨੂੰ ਧੁੱਪ ਲਗਾਈ ਜਾਂਦੀ ਹੈ ਤੇ ਪੀਲੀਆ ਠੀਕ ਹੋ ਜਾਂਦਾ। ਕਿਉਂ ਬਈ? ਕਿਉਂਕਿ ਸੂਰਜ ਦੀਆਂ ਕਿਰਨਾਂ 'ਚ ਬੜੀ ਪਾਵਰ ਹੈ ਜੋ ਇਨਸਾਨੀ ਤੌਰ ਤੇ ਉਸ ਨੂੰ ਮਿਲਦੀ ਹੈ। ਕਦੋਂ? ਧੁੱਪ 'ਚੋਂ। ਤੇ ਇਹ ਗ੍ਰਹਿਾਂ ਦਾ ਰਾਜਾ ਮੰਨਿਆ ਜਾਂਦਾ। ਤੇ ਜਿਨ੍ਹਾਂ ਦਾ ਸਿੰਘ ਲਗਨ ਹੈ, ਜਿਨ੍ਹਾਂ ਦੀ ਸਿੰਘ ਰਾਸ਼ੀ ਹੈ, ਬੜੇ ਗੁੱਸੇ ਵਾਲੇ ਹੁੰਦੇ ਆ। ਪਹਿਲਾਂ ਜਾਣਦੇ ਆ ਇਹਨਾਂ ਬਾਰੇ, ਗੁੱਸੇ ਵਾਲੇ ਹੁੰਦੇ ਆ, ਆਰਡਰ ਸੁਣਨ ਦੀ ਆਦਤ ਨਹੀਂ ਹੁੰਦੀ। ਬਸ ਅਸੀਂ ਆਪਣੇ ਫੈਸਲੇ ਕਰ ਲਵਾਂਗੇ, ਸ਼ੇਰ ਹਾਂ ਜੀ ਅਸੀਂ। ਅਲੱਗ ਜਿਹਾ ਸਟਾਈਲ ਤੁਰਨ ਦਾ, ਅਲੱਗ ਜਿਹੀ ਪਰਸਨੈਲਿਟੀ ਦੇ ਮਾਲਕ ਹੁੰਦੇ ਆ। ਅੱਛੀ ਹਾਈਟ ਵਾਈਟ ਹੁੰਦੀ ਹੈ ਇਹਨਾਂ ਦੀ, ਉੱਚੇ ਲੰਬੇ ਹੁੰਦੇ ਆ, ਹਨਾ? ਤੇ ਤਕਰੀਬਨ ਚਿਹਰੇ ਦਾ ਤੇਜ਼ ਪ੍ਰਭਾਵ ਹੁੰਦਾ ਤੇ ਆਵਾਜ਼ ਵੀ ਬੜੀ ਕੜਕਵੀਂ ਹੁੰਦੀ ਹੈ। ਬੇਸ਼ੱਕ ਜ਼ਿਆਦਾ ਬੋਲਦੇ ਨਹੀਂ, ਪਰ ਜਦੋਂ ਬੋਲਦੇ ਆ ਤਾਂ ਫਿਰ ਬੜੀਆਂ ਕਰਾਰੀਆਂ ਕਰਾਰੀਆਂ ਸੁਣਾਉਂਦੇ ਆ। ਸੂਰਜ ਹੈ ਨਾ, ਜਦੋਂ ਤਪਸ਼ ਆਉਂਦੀ ਹੈ ਤੇ ਉਦੋਂ ਖਿੱਚ ਦੇ ਨਾਲ ਫਿਰ ਆਵਾਜ਼ ਦਾ ਕੜਕਪਨ ਵੱਧ ਜਾਂਦਾ ਏ।
ਭਾਵੇਂ ਕਿਸੇ ਕੰਮ ਨੂੰ ਸ਼ੁਰੂਆਤ ਵਿੱਚ ਹੌਲੀ-ਹੌਲੀ ਕਰਨ, ਪਰ ਜਦੋਂ ਲਗਨ ਨਾਲ ਕਰਦੇ ਆ ਤਾਂ ਆਪਣਾ ਪੂਰਾ ਜ਼ੋਰ ਲਗਾ ਦਿੰਦੇ ਆ ਤੇ ਫਿਰ ਪੂਰੀ ਤਰ੍ਹਾਂ ਸਕਸੈਸ ਪਾ ਕੇ ਹੀ ਪਿੱਛੇ ਹਟ ਜਾਂਦੇ ਆ। ਰਾਜਨੀਤੀ 'ਚ ਇੰਟਰਸਟ ਰੱਖਣ ਵਾਲੇ ਹੁੰਦੇ ਨੇ ਜੀ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲੇ। ਹੋ ਹੀ ਜਾਂਦਾ ਜੇ ਸੂਰਜ ਦੀ ਸਥਿਤੀ ਅੱਛੀ ਹੋਵੇ, ਨਾਲ ਮੰਗਲ ਦੀ ਸਥਿਤੀ ਅੱਛੀ ਹੋਵੇ ਤੇ ਨਾਲ ਸਰਕਾਰੀ ਨੌਕਰੀ। ਅਗਰ ਸੂਰਜ ਬੁੱਧ ਦੀ ਨਾਲ ਬੁੱਧ ਦੀ ਮਿੱਤਰਤਾ ਆ ਜਾਵੇ ਸਿੰਘ ਲਗਨ ਵਾਲਿਆਂ ਦੇ ਲਈ, ਬੁੱਧ ਜੋ ਹੈ ਧਨ ਦਾ ਤੇ ਇਨਕਮ ਦਾ ਕਾਰਕ ਹੈ, ਤੇ ਅਗਰ ਬੁੱਧ ਦਾ ਮਿੱਤਰ ਦਾ ਤਾਂ ਸਾਥ ਮਿਲ ਜਾਵੇ, ਕਿਸਮਤ ਯਾਨੀ ਮੰਗਲ ਦਾ ਸਾਥ ਮਿਲ ਜਾਵੇ ਤੇ ਨਾਲ ਹੀ ਮਿਲ ਜਾਵੇ ਸਾਥ ਸੂਰਜ ਨੂੰ ਬ੍ਰਹਿਸਪਤ ਦੀ ਬਲੇਸਿੰਗ ਮਿਲ ਜਾਵੇ, ਤਾਂ ਸੂਰਜ ਪਿੱਤਲ ਨੂੰ ਸੋਨੇ ਵਾਂਗੂ ਚਮਕਾ ਦਿੰਦਾ। ਪਿੱਤਲ ਕਈ ਵਾਰੀ ਜ਼ਿਆਦਾ ਸਾਫ਼ ਸੋਨਾ ਹੀ ਲੱਗਦਾ। ਤਾਂ ਸੂਰਜ ਦੇ ਉੱਤੇ ਬਹੁਤ ਸਾਰੇ ਗ੍ਰਹਿਾਂ ਦਾ ਪ੍ਰਭਾਵ ਇਸ ਨੂੰ ਹੋਰ ਜ਼ਿਆਦਾ ਸ਼ੁਭਤਾ ਦਿੰਦਾ ਹੈ। ਕਿਹੜੇ-ਕਿਹੜੇ ਮਿੱਤਰ ਗ੍ਰਹਿ ਨੇ ਸੂਰਜ ਦੇ? ਜਿੱਦਾਂ ਆਪਾਂ ਦੱਸਿਆ ਤੁਹਾਨੂੰ, ਸੂਰਜ ਤੇ ਬੁੱਧ ਮਿੱਤਰ ਨੇ, ਮੰਗਲ ਵੀ ਮਿੱਤਰ ਹੈ, ਬ੍ਰਹਿਸਪਤ ਵੀ ਮਿੱਤਰ ਹੈ ਸੂਰਜ ਦਾ, ਤੇ ਚੰਦਰ ਤਾਂ ਮਿੱਤਰ ਹੈ ਹੀ, ਭਾਵੇਂ 12ਵੇਂ ਖਾਨੇ ਦਾ ਮਾਲਕ ਹੈ। ਇਮੋਸ਼ਨਲ ਤੌਰ ਤੇ ਇਹ ਕਲਪ ਜਾਂਦੇ ਆ, ਪਰ ਇਹ ਆਪਣੇ ਸੈਲਫ ਕੌਨਫੀਡੈਂਸ, ਜ਼ਿਆਦਾ ਦਿਮਾਗ ਤੋਂ ਫੈਸਲਾ ਲੈਂਦੇ ਆ, ਇਮੋਸ਼ਨਲ ਘੱਟ ਹੀ ਹੁੰਦੇ ਆ। ਤੇ ਹੁਣ ਜਾਣਦੇ ਆ ਸਾਲ ਦੀ ਸ਼ੁਰੂਆਤ ਵਿੱਚ, ਕਿਉਂਕਿ ਸੂਰਜ ਦਾ ਰਾਸ਼ੀ ਪਰਿਵਰਤਨ ਹਰ ਮਹੀਨੇ ਹੁੰਦਾ ਹੈ, ਤਾਂ ਇਸ ਕਰਕੇ ਆਪਾਂ ਇਹ ਮਹੀਨੇ ਜਾਣਾਂਗੇ ਕਿ ਸਿੰਘ ਰਾਸ਼ੀ ਵਾਲਿਆਂ ਦੇ ਲਈ ਕਿਹੜੇ ਮਹੀਨੇ ਸ਼ੁਭ ਜਾਣ ਵਾਲੇ। ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਮਕਰ ਰਾਸ਼ੀ ਵਿੱਚ 16 ਜਨਵਰੀ ਨੂੰ ਜਾਏਗਾ ਸੂਰਜ ਮਹਾਰਾਜ, ਬਿਲਕੁਲ 6ਵੇਂ ਸਥਾਨ ਵਿੱਚ, ਪੰਜਵੇਂ ਸਥਾਨ ਵਿੱਚ ਹੀ ਸ਼ੁਰੂਆਤ ਹੋਏਗੀ ਸੂਰਜ ਬੁੱਧ ਦੀ ਐਨਰਜੀ ਦੇ ਨਾਲ। ਬੁੱਧ ਇਸ ਟਾਈਮ ਤੇ ਜੋ ਹੈ 8ਵੇਂ ਸਥਾਨ ਵਿੱਚ ਚਲਾ ਜਾਏਗਾ, ਮਤਲਬ 8 ਨੰਬਰ ਦੀ ਰਾਸ਼ੀ 'ਚ ਜਾਏਗਾ, ਤੇ ਪੰਜਵੇਂ ਸੂਰਜ ਬੁੱਧ ਦੀ ਯੁਤੀ ਦੇ ਨਾਲ ਸਾਲ ਦੀ ਸ਼ੁਰੂਆਤ ਤੋਂ ਬਹੁਤ ਅੱਛਾ ਹੋ ਜਾਏਗਾ। ਇਸ ਤੋਂ ਬਾਅਦ ਮਕਰ ਰਾਸ਼ੀ ਵਿੱਚ ਸੂਰਜ 6ਵੇਂ ਸਥਾਨ ਵਿੱਚ ਰੋਗ ਬਿਮਾਰੀ ਦੇ ਖਾਨੇ ਵਿੱਚ ਜਾ ਕੇ ਸੂਰਜ ਜੋ ਹੈ ਅੱਛਾ ਕਰਦਾ ਹੈ, ਪਰ ਸ਼ਨੀ ਦੇ ਘਰ ਵਿੱਚ ਜਾ ਕੇ ਇਸ ਦੀ ਪਾਵਰ ਘੱਟ ਹੁੰਦੀ ਹੈ। ਦਿਖ ਹੀ ਰਹੀ ਹੈ ਤੁਹਾਨੂੰ ਪਾਵਰ, ਹੁਣ ਦਿਖ ਹੀ ਰਹੀ ਹੈ। ਦਿਖਦੇ ਨੇ ਤਾਂ ਮੱਧਮ ਮੱਧਮ ਮਹਾਰਾਜ, ਦਰਸ਼ਨ ਘੱਟ ਹੀ ਹੁੰਦੇ ਆ, ਧੁੱਪ ਅੱਛੀ ਲੱਗਦੀ ਹੈ, ਇਨਸਾਨ ਸੂਰਜ ਨੂੰ ਲੱਭਦਾ ਫਿਰਦਾ ਹੈ, ਹਨਾ? ਪਰ ਠੰਡ ਦੀ ਵਜ੍ਹਾ ਦੇ ਨਾਲ ਸੂਰਜ ਦੀ ਪਾਵਰ ਇਹਨਾਂ ਮਹੀਨਿਆਂ 'ਚ ਇਸ ਕਰਕੇ ਹੁੰਦੀ ਆ ਕਿਉਂਕਿ ਆਪਣੇ ਮਿੱਤਰ ਦੇ ਘਰ 'ਚ ਨਹੀਂ ਜਾਂਦਾ। ਇਹ 2 ਮਹੀਨੇ ਯਾਨੀ ਜਨਵਰੀ ਤੇ ਫਰਵਰੀ ਵਿੱਚ ਤਕਰੀਬਨ ਸੂਰਜ ਡਾਊਨ ਰਹੇਗਾ, ਮਾਰਚ ਵਿੱਚ ਵੀ ਰਾਹੂ ਤੋਂ ਕ੍ਰਾਸਿੰਗ ਹੋਏਗੀ, ਇਸ ਕਰਕੇ ਥੋੜੀਆਂ ਜੀਆਂ ਰੋਗ ਬਿਮਾਰੀਆਂ ਚਿੰਤਾਵਾਂ ਵੱਧ ਸਕਦੀਆਂ ਨੇ। ਤਾਂ ਇਹ 3 ਮਹੀਨੇ ਥੋੜੇ ਜਿਹੇ ਖਰਾਬ, ਉਸ ਤੋਂ ਬਾਅਦ ਬਿਲਕੁਲ ਸਮਾਂ ਬੈਸਟ ਜਾਣ ਵਾਲਾ ਹੈ। ਤਾਂ ਸੂਰਜ ਜੋ ਹੈ ਇਸ ਦੀ ਪਾਵਰ ਕਿਸ ਨਾਲ ਵੱਧਦੀ ਹੈ? ਬੁੱਧ ਤੇ ਮੰਗਲ ਦੇ ਨਾਲ। ਬੁੱਧ ਹਮੇਸ਼ਾ ਸੂਰਜ ਦੇ ਪਿੱਛੇ ਪਿੱਛੇ ਨਾਲ ਨਾਲ ਚੱਲਦਾ ਹੈ। ਹਾਂ, ਕਈ ਵਾਰੀ ਵਕਰੀ ਹੋ ਕੇ ਪਿੱਛੇ ਜ਼ਰੂਰ ਆ ਜਾਂਦਾ ਹੈ, ਤੇ ਸੂਰਜ ਬੁੱਧ ਜਦੋਂ ਅਲੱਗ-ਅਲੱਗ ਹੁੰਦੇ ਆ ਤਾਂ ਸੂਰਜ ਦਾ ਗੁੱਸਾ ਫਿਰ ਦੇਖਣ ਨੂੰ ਹੀ ਮਿਲਦਾ ਹੈ। ਮੰਗਲ ਕਿਸਮਤ ਦਾ ਮਾਲਕ ਤੇ ਸੈਨਾਪਤੀ ਮੰਨਿਆ ਜਾਂਦਾ ਹੈ। ਮੰਗਲ ਜਦੋਂ ਜਦੋਂ ਸ਼ੁਭ ਜਗ੍ਹਾ ਤੇ ਜਾਏਗਾ, ਉਦੋਂ ਉਦੋਂ ਸੂਰਜ ਦੇ ਪ੍ਰਕਾਸ਼ ਵਿੱਚ ਵਾਧਾ ਹੋਏਗਾ ਤੇ ਨਾਲ ਹੀ ਤਰੱਕੀ ਵਾਲੇ ਰਸਤੇ ਹਰ ਜਾਤਕ ਨੂੰ ਮਿਲਣਗੇ।
ਕਿਉਂਕਿ ਹੁਣ ਮੇਨ ਗੱਲ ਕੀ ਆ, ਕਿਉਂਕਿ ਸੂਰਜ ਦੇ ਉੱਤੇ ਰਾਹੂ ਕੇਤੂ ਦਾ ਬਹੁਤ ਪ੍ਰਭਾਵ ਹੈ। ਸੂਰਜ ਨੂੰ ਰਾਹੂ ਗ੍ਰਹਿਣ ਲਗਾਉਂਦਾ ਹੈ ਤੇ ਕੇਤੂ ਦੀ ਵਜ੍ਹਾ ਨਾਲ ਕੁਛ ਨਾ ਕੁਛ ਪ੍ਰੋਬਲਮ ਕਾਲਾਪਨ ਤੇਜ਼ੀ ਦੀ ਵਜ੍ਹਾ ਨਾਲ ਹੋ ਜਾਂਦੀ ਹੈ। ਤਾਂ ਹੁਣ ਸੁਣੋ, ਸਿੰਘ ਰਾਸ਼ੀ ਵਾਲਿਆਂ ਦੇ ਰਾਹੂ ਮਹਾਰਾਜ 8ਵੇਂ ਸਥਾਨ ਵਿੱਚ ਚੱਲ ਰਿਹਾ, 8ਵੇਂ ਸਥਾਨ ਵਿੱਚ, ਜੋ ਪੂਰਾ ਸਾਲ 2024 ਪੂਰਾ ਚੱਲੇਗਾ। ਤਾਂ ਕੇਤੂ ਕਿੱਥੇ ਰਹੇਗਾ? ਧਨ ਸਥਾਨ ਵਿੱਚ। ਹੁਣ ਲੌਜੀਕ ਸੁਣੋ, ਇਸ ਪੂਰੇ ਸਾਲ ਦੇ ਵਿੱਚ ਕੰਮਾਂ ਕਾਰਾਂ ਦਾ ਤੇ ਵਾਧੂ ਖਰਚਿਆਂ ਦਾ ਪ੍ਰਭਾਵ ਨੂੰ ਕੰਟਰੋਲ ਕਰਨ ਲਈ ਤੁਹਾਨੂੰ ਰਾਹੂ ਦੀ ਐਨਰਜੀ ਨੂੰ ਸ਼ੁਭ ਕਰਨਾ ਹੀ ਪਵੇਗਾ, ਕਿਉਂਕਿ ਕੇਤੂ ਕੁਟੁੰਬ ਸਥਾਨ ਵਿੱਚ ਹੈ, ਕੇਤੂ ਧਨ ਸਥਾਨ ਵਿੱਚ ਹੈ, ਆਈ ਚਲਾਈ ਬਰਾਬਰ ਚੱਲਣ ਵਾਲੀ ਹੈ। ਤਾਂ ਇਸ ਨੂੰ ਰੋਕਣ ਦੇ ਲਈ, ਕੇਤੂ ਦੀ ਖਟਾਸ ਨੂੰ ਖਤਮ ਕਰਨ ਦੇ ਲਈ, ਘਰ ਤੋਂ ਦੂਰ ਰਹਿ ਕੇ ਕੰਮਕਾਰ ਕਰਨ ਦੇ ਲਈ, ਵਿਦੇਸ਼ ਜਾਣ ਦੇ ਲਈ, ਕੇਤੂ ਦੀ ਸ਼ੁਭਤਾ ਦੇ ਲਈ ਤੁਸੀਂ ਕੀ ਕਰਨਾ ਹੈ? ਇੱਕ ਮਾਣਕ ਨਗ ਪਾ ਕੇ ਰੱਖਣਾ ਹੈ ਤੇ ਦੂਜਾ ਖੱਟੀਆਂ ਟੌਫੀਆਂ ਬੱਚਿਆਂ ਨੂੰ ਦਿੰਦੀਆਂ ਰਹਿਣੀਆਂ। ਜਦੋਂ ਲੱਗੇ ਤੁਹਾਨੂੰ ਇਸ ਸਾਲ ਦੇ ਵਿੱਚ ਕਿ ਕੰਮ ਬਹੁਤ ਡਿਲੇ ਹੋ ਰਹੇ ਆ, ਜਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮਾਰਚ ਦੇ ਮਹੀਨੇ ਵਿੱਚ ਸੂਰਜ ਤੋਂ ਰਾਹੂ ਦੀ ਕ੍ਰਾਸਿੰਗ ਤੇ 8ਵੇਂ ਸਥਾਨ ਵਿੱਚ ਸੂਰਜ ਹੋਏਗਾ, ਭਾਵੇਂ ਬ੍ਰਹਿਸਪਤ ਦੇ ਘਰ 'ਚ ਹੋਏਗਾ, ਪਰ ਰਾਹੂ ਤੋਂ ਕ੍ਰਾਸਿੰਗ ਹੋਏਗੀ, ਸੂਰਜ ਰਾਹੂ ਦਾ ਗ੍ਰਹਿਣ ਲੱਗੇਗਾ, ਜੋ ਪਰਿਵਾਰ ਵਿੱਚ ਬਜ਼ੁਰਗਾਂ ਨੂੰ ਪ੍ਰੋਬਲਮ ਦੇਵੇ, ਤਾਂ ਉਸ ਟਾਈਮ ਤੇ ਚਾਂਦੀ ਦਾ ਚੌਰਸ ਟੁਕੜਾ ਆਪਣੇ ਕੋਲ ਜ਼ਰੂਰ ਰੱਖ ਲੈਣਾ। ਹਰ ਤਰ੍ਹਾਂ ਦੀ ਮੁਸੀਬਤ ਤੇ ਖਰਚਿਆਂ ਤੇ ਕੰਟਰੋਲ ਕਰਾਏਗਾ ਇਹ ਚਾਂਦੀ ਦਾ ਚੌਰਸ ਟੁਕੜਾ 4 ਗ੍ਰਾਮ ਦਾ। ਇਹਦਾ ਲੌਜੀਕ ਵੀ ਸੁਣ ਲਓ। ਚਾਂਦੀ ਚੰਦਰ ਦੀ ਹੈ, ਚੌਰਸ ਸਾਈਨ ਮੰਗਲ ਦਾ ਹੈ, ਵਿੱਚ ਹੋਲ ਬੁੱਧ ਦਾ ਹੈ, ਧਾਗੇ ਚ ਪਾਉਂਗੇ ਉਹ ਸ਼ੁੱਕਰ ਦਾ ਹੈ, ਤਾਂ ਕਾਫੀ ਸਾਰੇ ਗ੍ਰਹਿ ਸ਼ਾਂਤ ਹੋ ਜਾਣਗੇ। ਸ਼ੁੱਕਰ ਦੇ ਧਾਗੇ ਦੇ ਵਿੱਚ ਰਾਹੂ ਕੰਟਰੋਲ ਹੋ ਜਾਏਗਾ, ਗੱਠ ਬੰਨੀ ਜਾਏਗੀ, ਤਾਂ ਇਹ ਪਾ ਲੈਣਾ। ਠੀਕ, ਸ਼ੁਭ ਮਹੀਨੇ ਸਭ ਤੋਂ ਵਧੀਆ ਤੁਹਾਡਾ ਅਪ੍ਰੈਲ ਦਾ ਮਹੀਨਾ ਜਾਏਗਾ। ਠੀਕ, ਕਿਉਂਕਿ ਅਪ੍ਰੈਲ ਦੇ ਮਹੀਨੇ ਦੇ ਵਿੱਚ ਸੂਰਜ ਉੱਚ ਦਾ ਮੰਨਿਆ ਜਾਂਦਾ ਹੈ ਤੇ ਤੁਹਾਡੀ ਰਾਸ਼ੀ ਤੋਂ 9ਵੇਂ ਸਥਾਨ ਵਿੱਚ ਹੋਏਗਾ। ਨੌਵਾਂ ਸਥਾਨ ਕਿਸ ਦਾ ਹੈ? ਧਰਮ ਕਰਮ ਦਾ ਹੈ। ਲੰਬੀ ਯਾਤਰਾ ਲਈ ਇਹ ਮਹੀਨਾ ਤੁਹਾਡਾ ਬੈਸਟ ਜਾਏਗਾ। ਸਰਕਾਰੀ ਨੌਕਰੀ ਵਿੱਚ ਤਰੱਕੀ ਦੀਆਂ ਬੁਲੰਦੀਆਂ ਤੇ ਪਹੁੰਚ ਸਕਦੇ ਹੋ ਤੁਸੀਂ। ਇਸ ਮਹੀਨੇ ਮਿਹਨਤ ਕਰਨੀ ਹੈ ਤੇ ਆਪਣੇ ਅਫਸਰਾਂ ਦੇ ਰੁਖ ਨੂੰ ਆਪਣੇ ਆਪ ਆਪਣੇ ਵੱਲ ਕਰਨ ਦੇ ਲਈ ਕੋਸ਼ਿਸ਼ ਵੀ ਕਰਨੀ। ਠੀਕ, ਲੰਬੀ ਜਾਂ ਛੋਟੀ ਚਾਹੇ ਧਾਰਮਿਕ ਯਾਤਰਾ ਇਸ ਮਹੀਨੇ ਤੁਹਾਨੂੰ ਸਕਸੈਸ ਦਵਾਏਗੀ। ਤੇ ਅਪ੍ਰੈਲ ਦਾ ਮਹੀਨਾ ਸਭ ਤੋਂ ਬੈਸਟ, ਜੂਨ ਦਾ ਮਹੀਨਾ ਸਭ ਤੋਂ ਬੈਸਟ ਤੇ ਉਸ ਤੋਂ ਬਾਅਦ ਅਗਸਤ ਦਾ ਮਹੀਨਾ ਤੁਹਾਡਾ ਬਹੁਤ ਹੀ ਅੱਛਾ ਜਾਏਗਾ ਜਦੋਂ ਸੂਰਜ ਲਗਨ ਵਿੱਚ ਆ ਜਾਏਗਾ। ਸਤੰਬਰ ਦੇ ਮਹੀਨੇ ਵਿੱਚ ਵੀ ਧਨ ਸਥਾਨ ਵਿੱਚ ਤਾਂ ਸੂਰਜ ਬੈਠੇਗਾ, ਅੱਛਾ ਹੈ, ਪਰ ਕੇਤੂ ਨਾਲ ਜੁਤੀ ਬਣਾਏਗਾ ਤਾਂ ਉਸ ਟਾਈਮ ਤੇ ਧਨ ਦਾ ਫਸਣਾ, ਕੰਮਾਂ ਕਾਰਾਂ ਦਾ ਸਲੋ ਹੋ ਜਾਣਾ, ਮਨ ਨੂੰ ਇਰੀਟੇਟ ਕਰ ਸਕਦਾ ਹੈ। ਪਰ ਜੋ ਬ੍ਰਹਿਸਪਤ ਤੁਹਾਡੇ 10ਵੇਂ ਸਥਾਨ ਵਿੱਚ ਚਲਾ ਜਾਏਗਾ ਮਈ ਤੋਂ ਬਾਅਦ, ਤਾਂ 10ਵੇਂ ਜਾ ਕੇ ਤਕਰੀਬਨ ਤਕਰੀਬਨ ਸੁੱਖ ਸਥਾਨ ਨੂੰ ਦੇਖੇਗਾ, ਤਾਂ ਸੁੱਖ ਸਥਾਨ ਦੇ ਮਾਲਕ ਦੇ ਉੱਤੇ ਇਸ ਦੀ ਦ੍ਰਿਸ਼ਟੀ ਪਵੇਗੀ, ਯਾਨੀ ਮੰਗਲ ਦੇ ਘਰ ਨੂੰ ਦੇਖੇਗਾ। ਤਾਂ ਜਦੋਂ ਮੰਗਲ ਆ ਕੇ ਇਸ ਨਾਲ ਜੁਤੀ ਬਣਾਏਗਾ ਤਾਂ ਉਸ ਟਾਈਮ ਤੇ ਵੀ ਸ਼ੁਭਤਾ ਵਾਲੇ ਸਿਤਾਰੇ ਤੁਹਾਡੇ ਰਹਿ ਸਕਦੇ।
ਤਾਂ ਦੇਖਿਆ ਜਾਵੇ ਤਾਂ ਇਸ ਸਾਲ ਤਕਰੀਬਨ ਆਪਾਂ ਲੱਕੀ ਮਹੀਨੇ ਤੁਹਾਨੂੰ ਦੱਸ ਦਿੱਤੇ ਤੇ ਹੁਣ ਲੱਕੀ ਸਟੋਨ ਵੀ ਦੱਸ ਦਿੰਨੇ ਹਾਂ। ਤਾਂ ਇਸ ਸਾਲ ਦਾ ਲੱਕੀ ਸਟੋਨ ਜੋ ਤੁਹਾਡਾ ਰਹਿਣ ਵਾਲਾ ਹੈ, ਮਾਨਕ ਤੇ ਮੂੰਗਾ ਪਹਿਨ ਸਕਦੇ ਹੋ। ਪੁਖਰਾਜ ਇਸ ਸਾਲ ਨਹੀਂ ਪਹਿਨਣਾ। 10ਵੇਂ ਸਥਾਨ ਸ਼ੁੱਕਰ ਦੇ ਘਰ ਵਿੱਚ ਬ੍ਰਹਿਸਪਤ ਆਏਗਾ, ਤਾਂ ਅੱਛਾ ਕੋਈ ਬ੍ਰਹਿਸਪਤ ਨੂੰ ਸ਼ੁੱਕਰ ਦਾ ਫਲ ਵੀ ਮਿਲਣ ਵਾਲਾ ਤੇ ਬ੍ਰਹਿਸਪਤ ਦੇ ਘਰ ਦੇ ਵਿੱਚ ਬੈਠਾ ਹੋਇਆ ਰਾਹੂ ਵੀ ਬ੍ਰਹਿਸਪਤ ਨੂੰ ਥੋੜਾ ਖਰਾਬ, ਤਾਂ ਤੁਸੀਂ ਸਿਰਫ ਚਾਂਦੀ ਦਾ ਚੌਰਸ ਟੁਕੜਾ ਹੀ ਆਪਣੇ ਕੋਲ ਰੱਖ ਸਕਦੇ ਹੋ। ਤੇ ਹੋਰ ਗੱਲ ਕਰੀਏ ਆਪਾਂ ਔਲਾਦ ਦੀ, ਬੱਚਿਆਂ ਦੀ ਤੇ ਬੱਚਿਆਂ ਦੀ ਸੈਟਿੰਗ ਦੀ, ਤਾਂ ਇਸ ਸਾਲ ਬੱਚਿਆਂ ਦੀ ਸੈਟਿੰਗ ਦੇ ਲਈ ਸਿਤਾਰੇ ਤੁਹਾਡੇ ਸ਼ੁਭ ਰਹਿਣਗੇ। ਠੀਕ, ਕੇਤੂ ਔਲਾਦ ਦਾ ਕਾਰਕ ਹੈ, ਤੁਹਾਡੇ ਧਨ ਸਥਾਨ ਵਿੱਚ ਬੱਚਿਆਂ ਤੇ ਪੈਸੇ ਖਰਚ ਹੋਣਗੇ। ਠੀਕ, ਤੇ ਨਾਲ ਹੀ ਤੁਸੀਂ ਕੇਤੂ ਦੀ ਸ਼ੁਭਤਾ ਲਈ ਬੱਚਿਆਂ ਦੀ ਸੈਟਿੰਗ ਅੱਛੀ ਹੋ ਜਾਵੇ, ਇਸ ਦੇ ਲਈ ਤੁਸੀਂ ਕੀ ਕਰਨਾ ਹੈ? ਪੀਲਾ ਰੁਮਾਲਾ ਸਾਹਿਬ ਕਦੇ-ਕਦੇ ਗੁਰਦੁਆਰਾ ਸਾਹਿਬ ਦਿੰਦੇ ਰਹਿਣਾ ਹੈ, ਮੱਥਾ ਟੇਕਦੇ ਰਹਿਣਾ ਹੈ, ਕਿਰਪਾ ਹੁੰਦੀ ਰਹੇਗੀ। ਠੀਕ, ਗਾਇਤਰੀ ਮੰਤਰ ਪੜ੍ਹਨਾ, ਸੂਰਜ ਦੇ ਦਰਸ਼ਨ ਕਰਨਾ, ਆਪਣੇ ਈਸਟ ਤੇ ਵਿਸ਼ਵਾਸ ਰੱਖਣਾ ਸੂਰਜ ਦੀ ਮਜ਼ਬੂਤੀ ਨੂੰ ਵਧਾਉਂਦਾ ਹੈ। ਕਾਲਾ ਨੀਲਾ ਰੰਗ ਤੁਹਾਡੇ ਲਈ ਵੀ ਨਹੀਂ ਬਣਿਆ, ਤਾਂ ਇਸ ਤੋਂ ਥੋੜਾ ਦੂਰੀ ਹੀ ਬਣਾ ਕੇ ਰੱਖੋਗੇ ਤਾਂ ਸੂਰਜ ਦੀ ਐਨਰਜੀ ਸ਼ੁਭ ਮਿਲਦੀ ਰਹੇਗੀ। ਸਿੰਘ ਲਗਨ ਵਾਲਿਆਂ ਨੂੰ ਹਮੇਸ਼ਾ ਜਲਦੀ ਉੱਠਣਾ ਚਾਹੀਦਾ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋਗੇ ਤਾਂ ਸੂਰਜ ਵਾਂਗੂ ਚਮਕ ਜਾਓਗੇ। ਭਾਵੇਂ ਕਿ ਤੁਸੀਂ ਵਿਦਿਆਰਥੀ ਹੋ, ਵਿਦਿਆਰਥੀਆਂ ਲਈ ਇਹ ਸਾਲ ਤੇ ਇਹ ਮਹੀਨੇ ਆਪਾਂ ਜਿਹੜੇ ਤੁਹਾਨੂੰ ਦੱਸੇ ਉਹੀ ਉਹੀ ਲੱਕੀ ਰਹਿਣ ਵਾਲੇ ਆ। ਤੇ ਨਾਲ ਵਿਦਿਆਰਥੀਆਂ ਨੇ ਅਗਰ ਕੋਈ ਯਾਤਰਾ ਕਰਨੀ ਹੈ ਜਾਂ ਕੋਈ ਪੜ੍ਹਾਈ ਲਈ, ਸਟੱਡੀ ਲਈ ਬਾਹਰ ਜਾਣਾ ਹੈ, ਤਾਂ ਇਸ ਸਾਲ ਬਿਲਕੁਲ ਕੋਸ਼ਿਸ਼ ਕਰ ਸਕਦੇ ਹੋ ਤੁਸੀਂ, ਤੁਹਾਨੂੰ ਸਕਸੈਸ ਮਿਲੇਗੀ ਜ਼ਰੂਰ, ਕਿਉਂਕਿ ਕੇਤ ਛਡਾਏ ਖੇਤ, ਦੂਸਰੇ ਸਥਾਨ ਕੁਟੁੰਬ ਸਥਾਨ ਵਿੱਚ ਬੈਠਾ ਹੋਇਆ ਕੇਤੂ ਤੁਹਾਨੂੰ ਘਰ ਤੋਂ ਦੂਰ ਜਵਾ ਕੇ ਸਕਸੈਸ ਦਵਾ ਜਾਏਗਾ। ਠੀਕ, ਤੇ ਹੁਣ ਗੱਲ ਕਰਦੇ ਹਾਂ ਆਪਾਂ ਨੰਬਰ ਦੇ ਹਿਸਾਬ ਨਾਲ। ਨੰਬਰ ਬਣਦਾ ਜੀ 8, ਜੋ ਸੂਰਜ ਦਾ ਮਿੱਤਰ ਨਹੀਂ ਹੈ, ਸ਼ਨੀ ਦਾ ਨੰਬਰ। ਤਾਂ ਇਸ ਦੀ ਸ਼ਾਂਤੀ ਦੇ ਲਈ ਤੁਸੀਂ ਸ਼ਨੀ ਮਹਾਰਾਜ ਨੂੰ ਸ਼ਾਂਤ ਕਰਨ ਲਈ ਜੋ ਤੁਹਾਡੀ ਰਾਸ਼ੀ ਤੋਂ 7ਵੇਂ ਸਥਾਨ ਵਿੱਚ ਚੱਲ ਰਿਹਾ ਤੇ ਪੂਰਾ ਸਾਲ ਇਸਨੇ 7ਵੇਂ ਬੈਠਣਾ, ਤਾਂ 7ਵੇਂ ਸ਼ਨੀ ਦਾ ਫਲ ਸ਼ੁਭ ਰਵੇ, ਬਿਜ਼ਨਸ ਕੰਮਕਾਰ ਅੱਛਾ ਰਵੇ, ਮੈਰਿਜ ਲਾਈਫ ਵਿੱਚ ਕੋਈ ਪ੍ਰੋਬਲਮ ਨਾ ਆਵੇ, ਘਰ ਬਣਾਉਣ ਵਿੱਚ ਪ੍ਰੋਬਲਮ ਨਾ ਆਵੇ, ਤਾਂ ਇਹ ਨੰਬਰ ਦੀ ਐਨਰਜੀ ਤੁਹਾਨੂੰ ਸ਼ੁਭਤਾ ਦੇਵੇਗੀ। ਤਾਂ ਉਹ ਕੀ ਹੈ? ਸ਼ਨੀ ਨੂੰ ਸ਼ੁਭ ਕਰਨ ਲਈ ਕੀ ਕਰਨਾ ਤੁਸੀਂ? ਪੇੜ ਪੌਦੇ ਲਗਾਉਂਦੇ ਰਹਿਣਾ ਹੈ। ਹੁਣ ਸ਼ਨੀ ਜੋ ਤੁਹਾਡਾ ਮਿੱਤਰ ਨਹੀਂ ਹੈ, ਤਾਂ ਇਹਨੂੰ ਤੁਸੀਂ ਕੁਝ ਵੀ ਕਰਕੇ ਸਹੀ ਨਹੀਂ ਕਰ ਸਕਦੇ, ਕਿਉਂਕਿ ਬਈ ਅਗਲਾ ਆਪਣੀ ਰਾਸ਼ੀ 'ਚ ਬੈਠਾ ਹੈ, 7ਵੇਂ ਸਥਾਨ 'ਚ ਬੈਠਾ ਹੈ, ਤਾਂ ਕੀ ਕਰੋਗੇ? ਤਾਂ ਇਸ ਦੇ ਮਿੱਤਰ ਨੂੰ ਫੜੋ, ਬੁੱਧ ਨੂੰ ਫੜੋ। ਤਾਂ ਕੀ ਕਰੋ? ਸ਼ਨੀ ਨੂੰ ਅੱਛਾ ਕਰਨ ਦੇ ਲਈ ਬੁੱਧ ਦੀ ਐਨਰਜੀ ਲਓ, ਪੇੜ ਪੌਦੇ ਲਗਾਓ। ਜਿੰਨੇ ਪੇੜ ਪੌਦੇ ਲਗਾਓਗੇ, ਯਾਨੀ ਪਿੱਪਲ ਲਗਾਓਗੇ, ਓਨੇ ਹੀ ਜ਼ਿਆਦਾ ਸਮਝੋ ਸ਼ਨੀ ਨੇ ਬੁੱਧ ਦਾ ਸਾਥ ਦੇ ਕੇ ਸੂਰਜ ਨੂੰ ਬਿਲਕੁਲ ਸ਼ਾਂਤ ਰੱਖਣਾ ਹੈ ਕਿ ਠੀਕ ਹੈ, ਓਕੇ ਆ। ਆਪਣੇ ਘਰ ਦੇ ਸ਼ੀਸ਼ੇ ਕੋਈ ਨਹੀਂ ਤੋੜਦਾ। ਕੁੰਭ ਰਾਸ਼ੀ ਵਿੱਚ ਬੈਠਾ ਹੋਇਆ ਸ਼ਨੀ ਸੂਰਜ ਦੇ ਫਲ ਨੂੰ ਖਰਾਬ ਨਹੀਂ ਕਰੇਗਾ, ਪਰ ਉਦੋਂ ਤੱਕ ਜਦੋਂ ਤੱਕ ਅਸੀਂ ਇਸ ਦੇ ਮਿੱਤਰ ਗ੍ਰਹਿਾਂ ਦੀ ਮਿੱਤਰਤਾ ਦੇ ਨਾਲ ਵਿੱਚ ਵਿਚੋਲਿਆਂ ਨੂੰ ਪਾ ਕੇ ਆਪਾਂ ਕਹਿੰਦੇ ਆ ਨਾ ਕਿ ਵਿੱਚ ਸ਼ਾਂਤ ਕੀਤਾ ਜਾ ਸਕਦਾ ਹੈ, ਤਾਂ ਅਸੀਂ ਸ਼ਾਂਤ ਕਿੱਦਾਂ ਕਰਨਾ ਹੈ ਬੁੱਧ ਨੂੰ? ਕਿੱਦਾਂ? ਪੇੜ ਪੌਦੇ ਲਗਾ ਕੇ, ਕੰਜਕਾਂ ਦੀ ਸੇਵਾ ਕਰਕੇ ਤੇ ਹਰੀ ਮੂੰਗੀ ਪੰਛੀਆਂ ਨੂੰ ਪਾ ਕੇ। ਪੰਛੀ ਵੀ ਤਾਂ ਬੁੱਧ ਦਾ ਹੀ ਕਾਰਕ ਆ। ਆਪਣੇ ਘਰ ਦੀਆਂ ਕੁੜੀਆਂ ਨੂੰ ਖੁਸ਼ ਕਰ ਲਓ, ਬੁੱਧ ਵੈਸੇ ਹੀ ਖੁਸ਼ ਹੋ ਜਾਂਦਾ ਹੈ।
ਠੀਕ, ਤਾਂ ਇਹ ਸੀ ਸਿੰਘ ਰਾਸ਼ੀ ਵਾਲਿਆਂ ਦਾ ਕਿਵੇਂ ਦਾ ਜਾਏਗਾ 2024 ਲੌਜੀਕਲੀ। ਤੇ ਹੁਣ ਸਮਾਂ ਇਜਾਜ਼ਤ, ਆਪ ਸਭ ਦਾ 2024 ਬਹੁਤ ਹੀ ਅੱਛਾ ਜਾਵੇ। ਹੈਪੀ ਨਿਊ ਇਅਰ ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।